ਤੇ ਇਸ ਮਿਊਜ਼ੀਅਮ ਦੇ ਵਿੱਚ ਆਹ ਦੇਖੋ ਤੁਸੀਂ ਵੀ ਆਹ ਉਦੋਂ ਦੀ ਆ ਜਿਹੜੀ ਤੁਸੀਂ ਉੱਤੇ ਚੌਂਕੀ ਵੇਖਦੇ ਪਏ ਜੇ ਨਾ, ਇਹ ਸੀਗੀ ਸਾਰਾਗੜ੍ਹੀ ਚੌਂਕੀ। ਤੇ ਇਹ 'ਚ ਐਂਟਰ ਹੋ ਗਏ ਤੇ ਇੱਥੇ ਉਹ ਜਿਹੜੇ ਆਹ ਵੇਖੋ ਵੀ ਇੱਕੀ ਜਿਹੜੇ ਸਿਪਾਹੀ ਸੀਗੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਬਕਾਇਦਾ। ਆਹ ਵੇਖੋ ਵੇਖੋ ਕਿੰਨੇ ਸੋਹਣੇ ਸੋਹਣੇ ਯਾਰ ਸਰਦਾਰ ਨੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਵੀ ਆਹ ਦੇਖੋ, ਐ ਜਵਾਨੀ ਇਹਨਾਂ ਦੇ ਚਿਹਰਿਆਂ ਦੇ ਉੱਤੋਂ ਇਦਾਂ ਚਮਕਦੀ ਪਈ। ਆਹ ਤੁਸੀਂ ਦੇਖੋ। ਤੇ ਇੱਕ ਲਗਾਤਾਰ ਸੱਤ ਘੰਟੇ ਲੜਨ ਤੋਂ ਬਾਅਦ ਫਿਰ ਉਹ ਹੌਲੀ ਹੌਲੀ ਸ਼ਹੀਦ ਹੁੰਦੇ ਗਏ ਤੇ ਉਹਨਾਂ ਦੀ ਯਾਦ ਦੇ ਵਿੱਚ ਫਿਰ ਅੰਗਰੇਜ਼ਾਂ ਨੇ ਇੱਥੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਬਣਾ ਦਿੱਤਾ। ਦੀ ਲੜਾਈ ਦੇ ਵਿੱਚ ਵਰਤੀਆਂ ਗਈਆਂ ਆਪਣੇ ਜਿਹੜੇ ਸਿੱਖ ਰੈਜੀਮੈਂਟ, ਹੋ ਸਕਦਾ ਵੀ ਇਹ ਸਿੱਖ ਰੈਜੀਮੈਂਟ ਵਾਲਿਆਂ ਦੀਆਂ ਤੋਪਾਂ ਹੋਣ, ਉਹ ਇੱਕੀ ਸਿਪਾਹੀਆਂ ਦੀਆਂ ਤੋਪਾਂ ਹੋਣ। ਤੇ ਆਹ ਵੇਖੋ ਵੀ ਇੱਧਰ ਆ ਦੋ ਤੋਪਾਂ ਪਈਆਂ। ਤੇ ਮਿੱਤਰੋ, ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਇਤਿਹਾਸ ਦੀ। ਤੇ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਇਸ ਥਾਂ ਤੇ ਸਿੱਖਾਂ ਤੇ ਪਠਾਨਾਂ ਦੇ ਵਿਚਕਾਰ ਬੜੀ ਵੱਡੀ ਲੜਾਈ ਹੋਈ ਸੀਗੀ ਤੇ ਜਿਹਦੇ ਵਿੱਚ ਆਪਣੇ ਜਿਹੜੇ ਸਿੱਖ ਰੈਜੀਮੈਂਟ ਸਿਪਾਹੀਆਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਉਹਨਾਂ ਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਣੇ ਨਵੇਂ ਤਾਜ਼ੇ ਮਸਤ ਤੇ ਘੈਂਟ ਵਲੌਗ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ ਇੱਕ ਨਵੀਂ ਜਗ੍ਹਾ ਵਿਖਾਉਣ ਲੱਗੇ ਹਾਂ, ਨਵੀਂ ਜਗ੍ਹਾ ਘੁਮਾਉਣ ਲੱਗੇ ਹਾਂ ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਹਿ ਜੇ। ਤੇ ਆਪਾਂ ਜਿਹੜੀ ਤੁਹਾਨੂੰ ਜਗ੍ਹਾ ਵਿਖਾਉਣ ਲੱਗੇ ਹਾਂ ਇਤਿਹਾਸਿਕ, ਉੱਥੇ ਇੱਕੀ ਸਿੱਖਾਂ ਦਾ ਮੁਕਾਬਲਾ ਦਸ ਹਜ਼ਾਰ ਪਠਾਨਾਂ ਨਾਲ ਹੋਇਆ ਸੀਗਾ। ਜਿਹੜਾ ਇਤਿਹਾਸ ਆਪਾਂ ਤੁਹਾਨੂੰ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਦਾ ਦੱਸਣ ਲੱਗੇ, ਜਿੱਥੇ ਇੱਕੀ ਸਿੱਖ ਤੇ ਦਸ ਹਜ਼ਾਰ ਪਠਾਨ, ਯਾਨੀ ਕਿ ਅਫਗਾਨੀ ਜਿਹੜੇ ਪਠਾਨ ਸੀਗੇ, ਉਹਨਾਂ ਵਿਚਕਾਰ ਹੋਈ ਸੀਗੀ ਲੜਾਈ। ਤੇ ਇਹ ਜਿਹੜੀ ਲੜਾਈ ਸੀ ਸੱਤ ਘੰਟੇ ਲਗਾਤਾਰ ਚੱਲਦੀ ਰਹੀ। ਜਿਹੜੇ ਇੱਕੀ ਸਿੱਖ ਬਹਾਦਰ ਆਪਣੇ ਜਵਾਨ ਸੀਗੇ ਸਿੱਖ ਰੈਜੀਮੈਂਟ, ਉਹਨਾਂ ਨੇ ਦਸ ਹਜ਼ਾਰ ਪਠਾਨਾਂ ਦੇ ਨਾਲ ਲੜਾਈ ਕੀਤੀ ਸੀ। ਤੇ ਫੁੱਲ ਆਪਾਂ ਤੁਹਾਨੂੰ ਜਾਣਕਾਰੀ ਦਾਂਗੇ ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਹੇ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ। ਕਰੋ ਚੈੱਕ ਆਪਣੇ ਜਿਹੜੇ ਇਤਿਹਾਸਿਕ ਸਿੱਖਾਂ ਦੀ ਜਿੱਥੇ ਲੜਾਈ ਹੋਈ ਸੀ ਪਠਾਨਾਂ ਦੇ ਨਾਲ, ਇਹ ਉਹ ਇਸ ਜਗ੍ਹਾ ਤੇ ਹੋਈ ਸੀਗੀ ਲੜਾਈ। ਤੇ ਆਹ ਤੁਸੀਂ ਚੈੱਕ ਕਰੋ ਵੀ ਹੁਣ ਬਹੁਤ ਵਧੀਆ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ। ਵੀ ਆਹ ਦੇਖੋ ਵੀ ਕਿੰਨੀਆਂ ਵਧੀਆ ਵਧੀਆ ਪਾਰਕਾਂ ਬਣਾਈਆਂ ਗਈਆਂ ਇੱਧਰ। ਇਹਦੇ ਨਾਲ ਇੱਧਰ ਆ ਸਾਰਾਗੜ੍ਹੀ ਮਿਊਜ਼ੀਅਮ ਵੀ ਬਣਾਇਆ, ਇਹਦੇ 'ਚ ਪੁਰਾਣੇ ਹਥਿਆਰ ਰੱਖੇ ਗਏ ਨੇ ਵੀ ਜਿਹੜੇ ਉਸ ਟਾਈਮ ਤੇ ਯੂਜ਼ ਕੀਤੇ ਗਏ ਸੀ। ਉਹਨਾਂ ਤੋਂ ਕੁਝ ਹੈਗੇ, ਕੁਝ ਨਹੀਂ ਹੈਗੇ, ਪਰ ਅੱਜ ਹੈਗਾ ਵਾ ਸੋਮਵਾਰ, ਇਸ ਕਰਕੇ ਜਿਹੜੀ ਮਿਊਜ਼ੀਅਮ ਉਹ ਬੰਦ ਹੈ ਤੇ ਆਪਾਂ ਫਿਰ ਕਿਸੇ ਦਿਨ ਕਵਰ ਕਰਾਂਗੇ। ਤੇ ਚਲੋ ਫਿਰ ਆਪਾਂ ਅੱਗੇ। ਤੇ ਮਿੱਤਰੋ, ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਇਤਿਹਾਸ ਦੀ। ਤੇ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਇਸ ਥਾਂ ਤੇ ਸਿੱਖਾਂ ਤੇ ਪਠਾਨਾਂ ਦੇ ਵਿਚਕਾਰ ਬੜੀ ਵੱਡੀ ਲੜਾਈ ਹੋਈ ਸੀਗੀ ਤੇ ਜਿਹਦੇ ਵਿੱਚ ਆਪਣੇ ਜਿਹੜੇ ਸਿੱਖ ਰੈਜੀਮੈਂਟ ਸਿਪਾਹੀਆਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਠੁਕਵਾਂ ਜਵਾਬ ਦਿੱਤਾ। ਤੇ ਇਹ ਜਿਹੜੀ ਲੜਾਈ ਪੂਰੇ ਸੱਤ ਘੰਟੇ ਇਦਾਂ ਹੀ ਬਰਕਰਾਰ ਚੱਲਦੀ ਰਹੀ ਤੇ ਆਖਰ ਦੇ ਵਿੱਚ ਜਿਹੜੇ ਆਪਣੇ ਇੱਕੀ ਸਿਪਾਹੀ ਸੀਗੇ, ਸਿੱਖ ਸਿਪਾਹੀ, ਸ਼ਹੀਦੀ ਪ੍ਰਾਪਤ ਕਰ ਲੈਂਦੇ ਨੇ। ਤੇ ਉਹਨਾਂ ਦੀ ਯਾਦ ਦੇ ਵਿੱਚ ਆ ਇੱਥੇ ਫਿਰ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ ਵਾ, ਕਿਉਂਕਿ ਅਠਾਰਾਂ ਸੌ ਸਤਾਨਵੇਂ ਤੋਂ ਪਹਿਲਾਂ ਇੱਥੇ ਇੱਕ ਦੀ ਸਾਰਾਗੜ੍ਹੀ ਚੌਂਕੀ ਹੋਇਆ ਕਰਦੀ ਸੀਗੀ ਤੇ ਇਸ ਚੌਂਕੀ ਦੇ ਨਾਲ ਹੀ ਇੱਕ ਗੁਲਸਤਾਨ ਚੌਂਕੀ ਹੁੰਦੀ ਸੀਗੀ। ਇਹ ਜਿਹੜੀਆਂ ਆਪਸ ਵਿੱਚ ਦੋਵੇਂ ਚੌਂਕੀਆਂ ਨੇ, ਸਿਗਨਲ ਦਾ ਕੰਮ ਕਰਦੇ ਹੁੰਦੇ ਸੀਗੇ ਉਸ ਟਾਈਮ ਤੇ। ਜੇ ਅਫਗਾਨੀ ਜਿਹੜੇ ਪਠਾਨ ਨੇ ਉਹ ਸਾਰਾਗੜ੍ਹੀ ਚੌਂਕੀ 'ਤੇ ਹਮਲਾ ਕਰਦੇ ਵਾ ਤੇ ਉਹਦਾ ਸੰਕੇਤ ਜਾਂਦਾ ਹੁੰਦਾ ਸੀਗਾ ਗੁਲਸਤਾਨ ਚੌਂਕੀ ਨੂੰ, ਤੇ ਜੇ ਗੁਲਸਤਾਨ ਚੌਂਕੀ 'ਤੇ ਕੋਈ ਹਮਲਾ ਹੁੰਦਾ ਵਾ ਤਾਂ ਉਹਦਾ ਸੰਕੇਤ ਆਉਂਦਾ ਹੁੰਦਾ ਸੀਗਾ ਇਹ ਸਾਰਾਗੜ੍ਹੀ ਚੌਂਕੀ 'ਤੇ। ਇਹ ਜਿਹੜੀਆਂ ਦੋਵੇਂ ਚੌਂਕੀਆਂ ਬਣਾਈਆਂ ਗਈਆਂ, ਸਿਗਨਲ ਵਾਸਤੇ ਚੌਂਕੀਆਂ ਬਣਾਈਆਂ ਗਈਆਂ ਸੀਗੀਆਂ, ਇਹਨਾਂ ਨੂੰ ਸਿਗਨਲ ਚੌਂਕੀ ਵੀ ਬੋਲਦੇ ਵੇ। ਤੇ ਆਹ ਜਿਹੜੀਆਂ ਇਹਦੇ ਨਾਲ ਹੀ ਆਹ ਤੋਪਾਂ ਪਈਆਂ ਵਾ, ਜਿਹੜੀ ਲੜਾਈ ਦੇ ਵਿੱਚ ਵਰਤੀਆਂ ਗਈਆਂ ਆਪਣੇ ਜਿਹੜੇ ਸਿੱਖ ਰੈਜੀਮੈਂਟ, ਹੋ ਸਕਦਾ ਵੀ ਇਹ ਸਿੱਖ ਰੈਜੀਮੈਂਟ ਵਾਲਿਆਂ ਦੀਆਂ ਤੋਪਾਂ ਹੋਣ, ਉਹ ਇੱਕੀ ਸਿਪਾਹੀਆਂ ਦੀਆਂ ਤੋਪਾਂ ਹੋਣ। ਤੇ ਆਹ ਵੇਖੋ ਵੀ ਇੱਧਰ ਆ ਦੋ ਤੋਪਾਂ ਪਈਆਂ। ਇਹ ਤੋਪ ਇਹ ਛੋਟੀ ਤੋਪ ਹੈ। ਇਹ ਇੱਕ ਹੋਰ ਤੋਪ ਬੜੀ ਮਸ਼ਹੂਰ ਹੈ, ਉਹ ਜਮ ਜਮ ਦੀ ਤੋਪ, ਉਹ ਸੀਗੀ ਮਹਾਰਾਜਾ ਰਣਜੀਤ ਸਿੰਘ ਕੋਲੋਂ। ਤੇ ਤੇ ਉਹ ਜਿਹੜੀ ਮਹਾਰਾਜਾ ਰਣਜੀਤ ਸਿੰਘ ਨੇ ਤੋਪ ਭੰਗੀ ਸਰਦਾਰਾਂ ਕੋਲੋਂ ਖੋਹੀ ਸੀਗੀ, ਭੰਗੀ ਸਰਦਾਰਾਂ ਨੂੰ ਹਰਾ ਕੇ। ਤੇ ਭੰਗੀ ਮਿਸਲ ਵੀ ਬੜੀ ਆਪਦੇ ਜ਼ਮਾਨੇ ਦੇ ਵਿੱਚ ਬੜੀ ਚੜ੍ਹਤ ਦੀ ਮਿਸਲ ਰਹੀ ਸੀਗੀ। ਤੇ ਇਹ ਜਿਹੜੀਆਂ ਤੋਪਾਂ ਤਾਂ ਆਮ ਹੀ ਤੋਪਾਂ ਨੇ, ਇਹਨਾਂ ਉੱਤੇ ਮੋਹਰ ਵੀ ਲੱਗੀ ਬਕਾਇਦਾ। ਆਹ ਦੇਖੋ ਵੀ ਜਿੰਨੀਆਂ ਮੈਂ ਐਵੇਂ ਦੀਆਂ ਤੋਪਾਂ ਵੇਖੀਆਂ, ਉਹਨਾਂ ਤੇ ਮੋਹਰ ਤਾਂ ਲੱਗੀ ਹੋਈ ਹੁੰਦੀ। ਆਹ ਦੇਖੋ, ਇਹਦੇ ਤੇ ਲਿਖਿਆ ਏ ਬ੍ਰਹਮੀ ਅਠਾਰਾਂ ਸੌ ਛਪੰਜਾ ਦੀ ਮੋਹਰ ਇਹਦੇ ਤੇ ਲੱਗੀ ਹੋਈ ਹੈ ਤੇ ਇਹ ਛਾਪਦੇ ਹੁੰਦੇ ਸੀਗੇ। ਤੇ ਇਹਦੇ ਨਾਲ ਹੀ ਆ ਛੋਟੀਆਂ ਤੋਪਾਂ ਪਈਆਂ। ਆਹ ਦੇਖੋ ਤੁਸੀਂ ਵੀ ਇਹ ਇਹਦੇ ਤੇ ਲਿਖਿਆ ਵੀ ਸੀ। ਇਹ ਆਹ ਜਿਹੜੀ ਇਮਾਰਤ ਦੀ ਆਪਾਂ ਗੱਲ ਕਰੀਏ ਤਾਂ ਇਹ ਇਮਾਰਤ ਅਠਾਰਾਂ ਸੌ ਸਤਾਨਵੇਂ ਤੋਂ ਪਹਿਲਾਂ ਇਹਦੇ ਇੱਕ ਚੌਂਕੀ ਦੇ ਰੂਪ ਦੇ ਵਿੱਚ ਸੀਗੀ ਤੇ ਹੁਣ ਤਾਂ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ। ਇਹ ਜਿਹੜੀ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਇਹ ਇਮਾਰਤ ਦੀ ਇਹ ਇਮਾਰਤ ਦੀ ਉਸਾਰੀ ਫਰੀਦਕੋਟ ਦੇ ਰਾਜਾ ਦੁਆਰਾ ਕਰਵਾਈ ਗਈ ਸੀ ਤੇ ਤੇ ਜਿਹੜਾ ਲੱਗਾ ਗਿਆ ਪੈਸਾ ਉਹ ਅੰਗਰੇਜ਼ ਸਰਕਾਰ ਦਾ ਹੀ ਹੁੰਦਾ ਸੀਗਾ। ਤੇ ਯਾਨੀ ਕਿ ਫਰੀਦਕੋਟ ਰਾਜਾ ਦੀ ਦੇਖ ਰੇਖ ਦੇ ਵਿੱਚ ਇਹ ਇਮਾਰਤ ਉਸ ਟਾਈਮ ਤੇ ਇਹ ਚੌਂਕੀ ਤਿਆਰ ਕਰਵਾਈ ਗਈ ਸੀਗੀ ਤੇ ਹੁਣ ਤਾਂ ਇਹਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਤਬਦੀਲ ਕਰ ਦਿੱਤਾ, ਕਿਉਂਕਿ ਅੰਗਰੇਜ਼ਾਂ ਨੇ ਫਿਰ ਇੱਥੇ ਆਪਦੀ ਉਹ ਇੱਕੀ ਸਿਪਾਹੀਆਂ ਦੀ ਯਾਦਗਿਰੀ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ, ਕਿਉਂਕਿ ਸਿੱਖ ਸੀਗੇ ਤੇ ਇਸ ਕਰਕੇ ਉਹਨਾਂ ਇੱਥੇ ਗੁਰਦੁਆਰਾ ਸਾਹਿਬ ਬਣਾ ਦਿੱਤਾ। ਤੇ ਇੱਧਰ ਆ ਦੂਸਰੀ ਸਾਈਡ ਵੀ ਆ ਤੋਪਾਂ ਪਈਆਂ ਹੋਈਆਂ ਨੇ। ਆਹ ਤੁਸੀਂ ਦੇਖੋ ਵੀ ਇਹ ਛੋਟੀਆਂ ਤੋਪਾਂ ਨੇ। ਤੇ ਯਾਰ ਇਹ ਜਿਹੜੀ ਲੜਾਈ ਹੋਈ ਸੀਗੀ ਨਾ, ਇਹ ਲੜਾਈ ਹੋਣ ਦਾ ਕਾਰਨ ਇੱਕ ਹੀ ਸੀਗੀ, ਕਿਉਂਕਿ ਅਠਾਰਾਂ ਸੌ ਸਤਾਨਵੇਂ ਦੀਆਂ ਗੱਲਾਂ, ਮੈਂ ਅਠਾਰ੍ਹਵੀਂ ਸਦੀ ਦੀਆਂ ਗੱਲਾਂ, ਉਦੋਂ ਇੱਦਾਂ ਵਿਰਾਸਤਾਂ ਦੇ ਵਿਰਾਸਤਾਂ ਚੜ੍ਹਾਈ ਕਰਦੀਆਂ ਰਹਿੰਦੀਆਂ ਸੀਗਾ, ਹੈ ਨਾ। ਤੇ ਉਦੋਂ ਉਸ ਟਾਈਮ 'ਤੇ ਆਪਣੇ ਇੰਡੀਆ 'ਤੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀਗਾ ਤੇ ਉਦੋਂ ਇਸ ਕਰਕੇ ਲੜਾਈ ਪਠਾਨਾਂ ਤੇ ਅੰਗਰੇਜ਼ਾਂ ਦੇ ਵਿਚਕਾਰ ਹੋਈ ਸੀਗੀ। ਤੇ ਅੰਗਰੇਜ਼ੀ ਤੇ ਅੰਗਰੇਜ਼ਾਂ ਦੀ ਸੈਨਾ ਦੇ ਵਿੱਚ ਸੀਗੇ ਆਪਣੇ ਸਿੱਖ ਰੈਜੀਮੈਂਟ, ਯਾਨੀ ਕਿ ਸਿੱਖ ਫੌਜਾਂ ਕੰਮ ਕਰਦੀਆਂ ਹੁੰਦੀਆਂ ਸੀਗੀਆਂ ਅੰਗਰੇਜ਼ਾਂ ਦੇ ਥੱਲੇ। ਤੇ ਇਸ ਕਰਕੇ ਫਿਰ ਉਹ ਇੱਕੀ ਸਿੱਖਾਂ ਦੀ ਜਿਹੜੀ ਬਟਾਲੀਅਨ ਸੀਗੀ, ਜਿਹੜੀ ਇਹ ਫੌਜ ਸੀਗੀ, ਉਹਦੀ ਜਿਹੜੀ ਕਮਾਂਡ ਹੈ ਸਰਦਾਰ ਈਸ਼ਰ ਸਿੰਘ, ਸ਼ਹੀਦ ਸਰਦਾਰ ਈਸ਼ਰ ਸਿੰਘ ਦੇ ਥਰੂ ਸੀਗੀ। ਉਹ ਇਸ ਜਿਹੜੀ ਬਟਾਲੀਅਨ ਦੀ, ਇਹ ਜਿਹੜੇ ਬਾਕੀ ਸਿੱਖਾਂ ਦੀ ਅਗਵਾਈ ਕਰਦਾ ਸੀਗਾ, ਉਹੀ ਇਹਨਾਂ ਨੂੰ ਕਮਾਂਡ ਦਿੰਦਾ ਹੁੰਦਾ ਸੀ। ਤੇ ਯਾਰ ਇੱਕ ਗੱਲ ਇੱਥੇ ਸੋਚਣ ਵਾਲੀ, ਤੁਸੀਂ ਦੇਖੋ ਵੀ ਦਸ ਹਜ਼ਾਰ ਪਠਾਨ ਸਿਰਫ ਇੱਕੀ ਸਿੱਖਾਂ ਦੇ ਨਾਲ ਹੀ ਲੜਦੇ ਰਹੇ। ਵੇਖੋ ਵੀ ਵੀ ਉਹਨਾਂ ਨੇ ਅਚਾਨਕ ਹਮਲਾ ਕੀਤਾ। ਇਹ ਲੜਾਈ ਹੋਣ ਦਾ ਕਾਰਨ ਇਹ ਵੀ ਸੀਗਾ ਵੀ ਇੱਕ ਦੋ ਸਤੰਬਰ ਤੇ ਇੱਕ ਨੌਂ ਸਤੰਬਰ ਨੂੰ ਇੱਕ ਛੋਟੀ ਜਿਹੀ ਲੜਾਈ ਹੁੰਦੀ ਸੀ ਤੇ ਇੱਕ ਛੋਟੀ ਜਿਹੀ ਲੜਾਈ ਹੁੰਦੀ ਸਿੱਖਾਂ ਤੇ ਪਠਾਨਾਂ ਦੇ ਵਿਚਕਾਰ, ਤੇ ਉਹਨਾਂ ਵਿੱਚ ਆਪਣੇ ਜਿਹੜੇ ਸਿੱਖ ਨੇ ਉਹ ਪਠਾਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਕਰਦੇ, ਤੇ ਇਸ ਕਰਕੇ ਉਹਨਾਂ ਨੂੰ ਬਥੇਰਾ ਗੁੱਸਾ ਆਉਂਦਾ, ਤੋਂ ਗੁੱਸੇ ਦੀ ਭਾਵਨਾ ਦੇ ਵਿੱਚ ਆ ਕੇ ਫਿਰ ਅਚਾਨਕ ਹਮਲਾ ਕਰਦੇ ਆ ਜਿਹੜੀ ਸਾਰਾਗੜ੍ਹੀ ਚੌਂਕੀ ਦੇ ਉੱਤੇ, ਜਿੱਥੇ ਸਿਰਫ ਉਸ ਟਾਈਮ ਤੇ ਸਿਰਫ ਇੱਕੀ ਸਿਪਾਹੀ ਸੀਗੇ ਤੇ ਕੋਈ ਹਥਿਆਰ ਵੀ ਨਹੀਂ ਸੀ ਇੰਨੇ ਹੈਗੇ। ਤੇ ਬੋਲਦੇ ਨੇ ਵੀ ਜਦੋਂ ਉਹਨਾਂ ਬਾਰਾਂ ਦਸੰਬਰ ਨੂੰ ਇਸ ਚੌਂਕੀ ਤੇ ਹਮਲਾ ਕੀਤਾ। ਤੇ ਤੇ ਮਿੱਤਰੋ ਇੱਕ ਗੱਲ ਹੋਰ ਵੀ, ਇਹ ਜਿਹੜੀ ਸਾਰਾਗੜ੍ਹੀ ਚੌਂਕੀ ਦਾ ਨਾਂ ਕਿਵੇਂ ਪਿਆ? ਇਹ ਸਾਰਾਗੜ੍ਹੀ ਚੌਂਕੀ ਦਾ ਨਾਂ ਇਸ ਕਰਕੇ ਪਿਆ ਕਿਉਂਕਿ ਅਫਗਾਨਿਸਤਾਨ ਦੇ ਵਿੱਚ ਤੇ ਅਫਗਾਨਿਸਤਾਨ ਤੇ ਪਾਕਿਸਤਾਨ ਦੇ ਬਾਰਡਰ ਤੇ ਇਹ ਜਿਹੜੀ ਹੈਗੀ ਆ ਸਾਰਾਗੜ੍ਹੀ ਜਗ੍ਹਾ ਹੈਗੀ ਵਾ ਕੋਈ, ਤੇ ਇਸ ਕਰਕੇ ਇਹ ਜਿਹੜੀ ਚੌਂਕੀ ਦਾ ਨਾਂ ਉਹਨਾਂ ਸਾਰਾਗੜ੍ਹੀ ਚੌਂਕੀ ਰੱਖਿਆ ਸੀਗਾ। ਤੇ ਅੱਜ ਕੱਲ੍ਹ ਇਹ ਜਿਹੜੀ ਸਾਰਾਗੜ੍ਹੀ ਥਾਂ ਹੈ ਇਹ ਪਾਕਿਸਤਾਨ ਦੇ ਅੰਡਰ ਆਉਂਦੀ ਵਾ। ਇਸ ਚੌਂਕੀ ਦੇ ਅੰਦਰ ਆ ਗਏ ਕਿਉਂਕਿ ਇੱਕੀ ਸਿੱਖ ਸੀਗੇ, ਉਹਨਾਂ ਦੀ ਗਿਣਤੀ ਬਹੁਤ ਹੀ ਘੱਟ ਸੀਗੀ ਤੇ ਪਠਾਨ ਦਸ ਹਜ਼ਾਰ ਸੀਗੇ, ਤੇ ਇਸ ਕਰਕੇ ਫਿਰ ਉਹ ਇਸ ਚੌਂਕੀ ਦੇ ਅੰਦਰ ਆ ਗਏ। ਤੇ ਜਿਹੜੇ ਆਪਣੇ ਸਿੱਖ ਸਿਪਾਹੀ ਇੱਕੀ ਉਹ ਲਗਾਤਾਰ ਸੱਤ ਘੰਟੇ ਲੜਦੇ ਰਹੇ। ਲਗਾਤਾਰ ਸੱਤ ਘੰਟੇ ਲੜਨ ਤੋਂ ਬਾਅਦ ਫਿਰ ਉਹ ਹੌਲੀ ਹੌਲੀ ਸ਼ਹੀਦ ਹੁੰਦੇ ਗਏ, ਤੇ ਉਹਨਾਂ ਦੀ ਯਾਦ ਦੇ ਵਿੱਚ ਫਿਰ ਅੰਗਰੇਜ਼ਾਂ ਨੇ ਇੱਥੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਬਣਾ ਦਿੱਤਾ। ਤੇ ਇਹਦੇ ਨਾਲ ਹੀ ਆ ਜਿਹੜੀ ਮਿਊਜ਼ੀਅਮ ਹੈ, ਆਪਾਂ ਤੁਹਾਨੂੰ ਮਿਊਜ਼ੀਅਮ ਵੀ ਬਾਹਰੋਂ ਵਿਖਾ ਦਿੰਦੇ, ਕਿਉਂਕਿ ਦਰਅਸਲ ਇਹ ਜਿਹੜੀ ਮਿਊਜ਼ੀਅਮ ਹੈ ਬੰਦ ਹੈ। ਅੱਜ ਆਪਾਂ ਆਏ ਹਾਂ ਸੋਮਵਾਰ, ਸੋਮਵਾਰ ਦੇ ਦਿਨ ਕੋਈ ਵੀ ਇਤਿਹਾਸਿਕ ਇੱਦਾਂ ਦੀ ਮਿਊਜ਼ੀਅਮ ਹੁੰਦੀ ਤਾਂ ਦਰਅਸਲ ਬੰਦ ਹੀ ਰਹਿੰਦੀ ਹੈ। ਮੈਂ ਕਈ ਵਾਰ ਵੇਖਿਆ ਪਰ ਮੈਨੂੰ ਚੇਤਾ ਹੀ ਨਹੀਂ ਰਿਹਾ ਯਾਰ। ਤੇ ਆਹ ਤੁਸੀਂ ਦੇਖੋ ਵੀ ਇਹਦੇ ਵਿੱਚ ਵੀ ਉਹ ਜਿਹੜੇ ਲੜਾਈ ਦੇ ਵਿੱਚ ਵਰਤੇ ਗਏ ਹਥਿਆਰ ਇਹਦੇ ਵਿੱਚ ਪਏ ਨੇ, ਇੱਕ ਇਤਿਹਾਸਿਕ ਯਾਦਗਿਰੀ ਵਾਸਤੇ ਇੱਥੇ ਰੱਖੇ ਗਏ ਨੇ। ਤੇ ਆਹ ਤੁਸੀਂ ਦੇਖੋ ਵੀ ਆਹ ਜੇ ਉਹ ਜਿਹੜੀ ਮਿਊਜ਼ੀਅਮ, ਇਹ ਮਿਊਜ਼ੀਅਮ ਬਾਅਦ ਵਿੱਚ ਬਣਾਈ ਗਈ, ਇਹਦਾ ਸਪੈਸ਼ਲ ਆ ਉਦਘਾਟਨ ਨੀਂਹ ਪੱਥਰ ਇੱਥੇ ਰੱਖਿਆ ਗਿਆ, ਵੇਖੋ ਸਰਦਾਰ ਭਗਵੰਤ ਸਿੰਘ ਮਾਨ ਦੇ ਦੁਆਰਾ। ਤੇ ਇਸ ਮਿਊਜ਼ੀਅਮ ਦੇ ਵਿੱਚ ਆਹ ਦੇਖੋ ਤੁਸੀਂ ਵੀ ਆਹ ਉਦੋਂ ਦੀ ਆ ਜਿਹੜੀ ਤੁਸੀਂ ਉੱਤੇ ਚੌਂਕੀ ਵੇਖਦੇ ਪਏ ਜੇ ਨਾ, ਇਹ ਸੀਗੀ ਸਾਰਾਗੜ੍ਹੀ ਚੌਂਕੀ, ਤੇ ਇੱਥੇ ਅਫਗਾਨ ਅਫਗਾਨੀਆਂ ਨੇ ਹਮਲਾ ਕੀਤਾ ਸੀਗਾ। ਤੇ ਦੂਜੇ ਪਾਸੇ ਇਹ ਇੱਧਰ ਵੀ ਇੱਦਾਂ ਹੀ ਹੈ। ਤੇ ਇੱਕ ਹੋਰ ਮੈਂ ਤੁਹਾਨੂੰ ਵਿਖਾਉਣਾ ਵੀ ਆਹ ਦੇਖੋ ਤੁਸੀਂ ਵੀ ਜਿਹੜੇ ਉਸ ਟਾਈਮ 'ਤੇ ਜਿਹੜੀ ਬੰਦੂਕ ਵਰਤੀ ਗਈ ਸੀ, ਤੇ ਆਹ ਦੇਖੋ ਆਹ ਜਿਹੜੀ ਬੰਦੂਕ ਉਸ ਟਾਈਮ ਤੇ ਵਰਤੀ ਗਈ ਸੀਗੀ, ਇਹਦੇ ਨਾਲ ਆਪਣੇ ਜਿਹੜੇ ਇੱਕੀ ਸਿੱਖਾਂ ਨੇ ਹਿੰਮਤ ਦੇ ਨਾਲ ਮੁਕਾਬਲਾ ਕੀਤਾ ਸੀਗਾ ਦਸ ਹਜ਼ਾਰ ਪਠਾਨਾਂ ਦਾ। ਆਹ ਵੇਖੋ ਤੁਸੀਂ, ਬੜੀ ਇੱਕ ਬਹਾਦਰੀ ਦੀ ਦਾਤ ਯਾਰ ਇਹ ਬੰਦਿਆਂ ਨੂੰ ਦੇਣੀ ਚਾਹੀਦੀ, ਕਿਉਂਕਿ ਜਿਹੜੀ ਸਿੱਖ ਰੈਜੀਮੈਂਟ ਹੈ ਨਾ, ਇਹ ਸ਼ੁਰੂ ਤੋਂ ਹੀ ਇਹ ਬੜੀ ਤਾਕਤਵਰ, ਬੜੀ ਦਲੇਰੀ ਵਾਲੀ ਰਹੀ। ਜ਼ਿਆਦਾਤਰ ਯਾਰ ਜਿਹੜੇ ਪੰਜਾਬੀ ਆਪਣੀ ਕੌਮ ਹੈ ਪੰਜਾਬੀਆਂ ਦੀ, ਇਹ ਸ਼ੁਰੂ ਤੋਂ ਹੀ ਬੜੀ ਦਲੇਰ ਹੈ ਤੇ ਐਵੇਂ ਹੀ ਚੱਲਦੀ ਆਉਂਦੀ ਤੇ ਇੱਦਾਂ ਹੀ ਰਹਿਣੀ ਚਾਹੀਦੀ ਹੈ ਨਾ ਪੰਜਾਬੀ, ਕਿਉਂਕਿ ਪੰਜਾਬੀ ਦਲੇਰ ਹੁੰਦੇ ਨੇ। ਤੇ ਖੈਰ ਗਰਮੀ ਬੜੀ ਜ਼ਿਆਦਾ ਤੇ ਆਪਾਂ ਗਰਮੀ ਦਾ ਆਨੰਦ ਲੈਂਦੇ ਪਏ ਤੇ ਹੁਣ ਪਾਣੀ ਪੀਂਦੇ ਤੇ ਫਿਰ ਆਪਾਂ ਇਹ ਵਲੋਗ ਨੂੰ ਕੰਟੀਨਿਊ ਅੱਗੇ ਕਰਨੇ ਲੱਗੇ ਆ ਪੀਣ ਪਾਣੀ। ਇੱਥੋਂ ਪਾਣੀ ਪੀਂਦੇ। ਤੇ ਆਹ ਜਿਹੜਾ ਤੁਸੀਂ ਹਾਂ ਦਰਬਾਰ ਹਾਲ ਤੇ ਇੱਥੇ ਹੀ ਪਾਣੀ ਨੇ, ਆਪਾਂ ਪਾਣੀ ਪੀਂਦੇ। ਤੇ ਆਹ ਤੁਸੀਂ ਦੇਖੋ ਵੀ ਆਪਾਂ ਦਰਬਾਰ ਹਾਲ ਦੇ ਵਿੱਚ ਐਂਟਰ ਹੋ ਗਏ ਤੇ ਇੱਥੇ ਉਹ ਜਿਹੜੇ ਆਹ ਵੇਖੋ ਵੀ ਇੱਕੀ ਜਿਹੜੇ ਸਿਪਾਹੀ ਸੀਗੇ ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਬਕਾਇਦਾ। ਆਹ ਵੇਖੋ ਵੇਖੋ ਕਿੰਨੇ ਸੋਹਣੇ ਸੋਹਣੇ ਯਾਰ ਸਰਦਾਰ ਨੇ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਵੀ ਆਹ ਦੇਖੋ, ਐ ਜਵਾਨੀ ਇਹਨਾਂ ਦੇ ਚਿਹਰਿਆਂ ਦੇ ਉੱਤੋਂ ਇੱਦਾਂ ਚਮਕਦੀ ਪਈ। ਆਹ ਤੁਸੀਂ ਦੇਖੋ ਤੇ ਇੱਕ ਆਹ ਦੇਖੋ ਵੀ ਜਵਾਨੀ ਇਹਨਾਂ ਦੇ ਚਿਹਰਿਆਂ ਦੇ ਤੋਂ ਆਪਣੇ ਸ਼ਹੀਦ ਜਿਹੜੇ ਮਹਾ ਦਲੇਰ ਬੰਦੇ ਨੇ ਉਹਨਾਂ ਦੇ ਮੁਖੜਿਆਂ ਦੇ ਤੋਂ ਆਹ ਵੇਖੋ ਵੀ ਜਵਾਨੀ ਬਹੁਤ ਝਲਕਦੀ ਪਈ। ਤੇ ਆਹ ਸੀਗਾ ਸਰਦਾਰ ਈਸ਼ਰ ਸਿੰਘ, ਆਹ ਜਿਹੜਾ ਤੁਸੀਂ ਦੇਖਦੇ ਪਏ ਜੇ ਨਾ ਇਹ। ਤੇ ਇਸ ਬੰਦੇ ਨੇ ਆ ਜਿਹੜੇ ਬਾਕੀ ਜਿਹੜੇ ਵੀਹ ਸਰਦਾਰ ਨੇ, ਵੀਹ ਜਿਹੜੇ ਸਿਪਾਹੀ ਨੇ, ਇਹਨਾਂ ਦੀ ਕਮਾਂਡ ਇਹ ਬੰਦਾ ਸਾਂਭਦਾ ਸੀਗਾ। ਤੇ ਆਹ ਟੋਟਲ ਜਿਹੜੇ ਤੁਸੀਂ ਦੇਖਦੇ ਪਏ ਜੇ ਇਹ ਬਾਈ ਫੋਟੋਆਂ ਲੱਗੀਆਂ ਨੇ ਤੇ ਇਹਦੇ 'ਚ ਇੱਕ ਮੇਨ ਆਹ ਵੀ ਬੰਦਾ ਹੈਗਾ ਵਾ। ਆਹ ਦੇਖੋ ਤੁਸੀਂ ਵੀ ਇਹਦਾ ਨਾਂ ਹੈ ਇਹ ਖੁਦਾ ਦਾਦ। ਇਹ ਜਿਹੜਾ ਬੰਦਾ ਸੀਗਾ ਸਪੈਸ਼ਲ, ਜਿਵੇਂ ਆਪਣੇ ਯਾਰ ਆਰਮੀ ਦੇ ਵਿੱਚ ਲਾਂਗੜੀ ਹੁੰਦਾ ਨਾ, ਇਹ ਲਾਂਗੜੀ ਸੀਗਾ। ਇਹ ਸਫਾਈ ਦਾ ਕੰਮ ਕਰਦਾ ਸੀ ਤੇ ਖਾਣੇ ਖੂਣੇ ਦਾ ਕੰਮ ਕਰਦਾ ਹੁੰਦਾ ਸੀ। ਤੇ ਇਸ ਬੰਦੇ ਨੂੰ ਸਪੈਸ਼ਲ ਆਪਣਾ ਜਿਹੜਾ ਸਿੱਖ ਰੈਜੀਮੈਂਟ ਦਾ ਜਿਹੜਾ ਕਮਾਂਡ ਸੰਭਾਲਣ ਇਹ ਕਮਾਂਡ ਸੰਭਾਲਣ ਵਾਲਾ ਸਰਦਾਰ ਈਸ਼ਰ ਸਿੰਘ ਆ, ਉਹਨੇ ਇਹਨੂੰ ਸਪੈਸ਼ਲ ਕਿਹਾ ਸੀਗਾ ਵੀ ਤੂੰ ਬੰਦਿਆਂ ਨੂੰ ਬਸ ਪਾਣੀ ਪਿਆਉਣਾ। ਤੇ ਇਹ ਆਪਦੀ ਡਿਊਟੀ 'ਤੇ ਖਰਾ ਉਤਰਿਆ ਤੇ ਇਹ ਲਾਸਟ ਟਾਈਮ ਤੱਕ ਪਾਣੀ ਪਿਆਉਂਦਾ ਰਿਹਾ ਤੇ ਆਖਰ ਨੂੰ ਇਹ ਵੀ ਸ਼ਹੀਦ ਹੋ ਗਿਆ। ਟੋਟਲ ਇਹ ਜਿਹੜੀਆਂ ਫੋਟੋਆਂ ਨੇ ਇਹ ਬਾਈ ਨੇ ਤੇ ਇਹਦੇ ਵਿੱਚੋਂ ਲੜਨ ਵਾਲੇ ਸਿਪਾਹੀ ਇੱਕੀ ਸੀਗੇ ਤੇ ਇੱਕ ਸੀਗਾ ਉਹ ਲਾਂਗੜੀ। ਤੇ ਆਹ ਦੇਖੋ ਵੀ ਉਹਨਾਂ ਸਾਰਿਆਂ ਦੀਆਂ ਫੋਟੋਆਂ ਇੱਥੇ ਲਾਈਆਂ ਹੋਈਆਂ ਤੇ ਹੁਣ ਖੈਰ ਇਹ ਫੋਟੋਆਂ ਦੇ ਵਿੱਚ ਰਹਿ ਗਏ ਨੇ ਤੇ ਜਾਂ ਆਪਣੇ ਇਤਿਹਾਸ ਦੇ ਵਿੱਚ। ਇਹ ਸੀਗਾ ਆਪਣਾ ਅੱਜ ਦਾ ਇਤਿਹਾਸਿਕ ਵਲੋਗ। ਤੇ ਜੇ ਤੁਹਾਨੂੰ ਆਪਣਾ ਵਲੋਗ ਵਧੀਆ ਲੱਗਾ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ, ਇਹ ਨਿਮਾਣੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਆ ਜੇ, ਕਮੈਂਟ ਕਰ ਦਿਆ ਜੇ, ਨਾਲ ਸ਼ੇਅਰ ਵੀ ਕਰ ਦਿਆ ਜੇ। ਤੇ ਮਿਲਾਂਗੇ ਆਪਾਂ ਐਵੇਂ ਦੀ ਇੱਕ ਹੋਰ ਘੈਂਟ ਜੀ ਵੀਡੀਓ ਦੇ ਨਾਲ। Okay bye, tata, love you all. ਤੇ ਚੈਨਲ ਸਬਸਕ੍ਰਾਈਬ ਕਰ ਲਓ। Okay bye.